ਆ ਜਾ ਲੱਡੂ, ਆ ਜਾ।
ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪੂਰੇ ਭਾਰਤ ਦੇ ਵਿੱਚ, ਖਾਸ ਕਰ ਪੂਰੇ ਪੰਜਾਬ ਦੇ ਵਿੱਚ, ਕਸਬਿਆਂ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਤਹਿਸੀਲਾਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ, ਇਸ ਤਰ੍ਹਾਂ ਕਰਕੇ ਸਾਰੇ ਸੰਯੁਕਤ ਕਿਸਾਨ ਮੋਰਚੇ ਦੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਜੋ ਅੰਦੋਲਨ ਦੋ ਹਜ਼ਾਰ ਵੀਹ ਦੇ ਵਿੱਚ ਲੜਿਆ ਸੀ, ਜੋ ਕੇਂਦਰ ਸਰਕਾਰ ਨੇ ਸਾਡੇ ਨਾਲ ਵਾਅਦੇ ਕਰਕੇ ਮੁੱਕਰ ਗਈ ਆ, ਉਹਨੂੰ ਅੱਜ ਯਾਦ ਕਰਵਾਉਣ ਵਾਸਤੇ ਔਰ ਨਵੇਂ ਨਿੱਤ ਤੋਂ ਨਿੱਤ ਬਿੱਲ ਲੈ ਕੇ ਆਉਣ ਜਿਹੜੀ ਕੇਂਦਰ ਸਰਕਾਰ ਲਿਆ ਰਹੀ ਆ, ਜਿਹਦੇ ਵਿੱਚ ਖਾਸ ਕਰਕੇ ਜਿਹੜੇ ਅੱਜ ਸਾਡੇ ਬਿਜਲੀ ਸੋਧ ਬਿੱਲ ਔਰ ਬੀਜ ਸੋਧ ਬਿੱਲ ਜਿਹੜੇ ਲਿਆ ਕੇ ਔਰ ਲੇਬਰ ਕੋਡ ਦੇ ਬਿੱਲ ਲਿਆ ਕੇ ਸਾਡੇ ਤੇ ਥੋਪੇ ਜਾ ਰਹੇ ਆ, ਅਸੀਂ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣ ਉਹ ਕੇਂਦਰ ਨੂੰ ਦੱਸਣਾ ਚਾਹੁੰਦੇ ਆ ਵੀ ਜਿਹੜੇ ਇਸ ਤਰ੍ਹਾਂ ਦੇ ਨਿੱਤ ਤੁਸੀਂ ਬਿੱਲ ਲੈ ਕੇ ਆਉਂਦੇ ਆ, ਅਸੀਂ ਇਹਨਾਂ ਨੂੰ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ। ਔਰ ਜਿੰਨਾ ਚਿਰ ਇਹ ਕੇਂਦਰ ਸਰਕਾਰ ਇਹਨਾਂ ਬਿੱਲਾਂ ਨੂੰ ਲਾਗੂ ਅ, ਰੱਦ ਨਹੀਂ ਕਰਦੀ, ਲਾਗੂ ਕਰਨ ਦੀ ਕੋਸ਼ਿਸ਼ ਕਰੇਗੀ, ਤਾਂ ਅਸੀਂ ਨਿੱਤਾ ਨਿੱਤ ਇਸ ਤਰ੍ਹਾਂ ਕਰਕੇ ਪ੍ਰੋ- ਪ੍ਰਦਰਸ਼ਨ ਕਰਾਂਗੇ। ਅੱਜ ਪੂਰੇ ਭਾਰਤ ਦੇ ਵਿੱਚ ਇਸ ਤਰ੍ਹਾਂ ਟਰੈਕਟਰ ਮਾਰਚ ਛੱਬੀ ਜਨਵਰੀ ਦਾ ਅਸੀਂ ਜਿਹੜਾ ਮਨਾ ਰਹੇ ਹਾਂ, ਗਣਤੰਤਰ ਦਿਵਸ ਰੋਸ ਵਜੋਂ ਮਨਾ ਰਹੇ ਹਾਂ ਅਸੀਂ, ਜੋ ਕਿ ਸਾਡੇ ਅ, ਨਿੱਤਾ ਨਿੱਤ ਸਾਡੇ ਅ, ਕਾਲੇ ਕਾਨੂੰਨ ਸਾਡੇ ਤੇ ਥੋਪੇ ਜਾ ਰਹੇ ਆ। ਸੋ ਇਸ ਤਰ੍ਹਾਂ ਕਰਕੇ ਅਸੀਂ ਰੋਸ ਮਾਰਚ ਅੱਜ ਟਰੈਕਟਰ ਮਾਰਚ ਕਰਨ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।